ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਮਹਿਮੂਆਣੇ ਤੋਂ। ਬਾਈ ਦੇ ਘਰ ਦੀ ਮੱਝ ਹੈਗੀ ਹੈ ਦੋਸਤੋ, ਬਾਈਆਂ ਦਾ ਤੀਜਾ ਸੂਆ ਗੱਭਣਾ। ਪ੍ਰੋਪਰ ਡਿਟੇਲ ਬਾਈ ਤੋਂ ਲਵਾਂ, ਕਿੰਨੇ ਦਿਨ ਲੈ ਜੂਗੀ, ਕੀ ਦੁੱਧ ਰਿਕਾਰਡ ਆ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਪੈ ਜਾਂਦਾ ਤੇ ਤਹਿਸੀਲ ਵੀ ਬਾਈ ਫਰੀਦਕੋਟ ਹੀ, ਨੇੜੇ ਸਾਦਕ ਵੀ ਰਹਿ ਜਾਂਦਾ ਇੱਕ ਪਾਸੇ।
ਫਰੀਦਕੋਟ ਹੀ। ਹਾਂ।
ਠੀਕ ਆ। ਲਓ ਵੀ ਫਰੀਦਕੋਟ ਤੋਂ ਸਾਦਕ ਰੋਡ ਦੇ ਉੱਤੇ ਹੀ ਹੈ ਇਹ ਪਿੰਡ ਤੇ ਘਰ ਦੀ ਮੱਝ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂ ਬਾਈ, ਵਧੀਆ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਨਾਮ ਬਾਈ ਰਾਜਾ।
ਰਾਜਾ ਸਿੰਘ, ਠੀਕ ਆ। ਤੇ ਬਾਈ ਰਾਜੇ, ਇੱਕ ਵਾਰੀ ਆਪਣਾ ਫੋਨ ਨੰਬਰ ਦੱਸਿਓ ਜੀ।
94637।
ਠੀਕ ਆ।
85820।
ਠੀਕ ਆ। ਤੇ ਬਾਈ ਇਹ ਮੱਝ ਆਪਣੇ ਘਰ ਦੀ ਆ?
ਮੱਝ ਆਪਾਂ ਪਹਿਲੇ ਸੂਏ ਬਾਈ ਲਈ ਸੀ।
ਠੀਕ ਆ। ਤੇ ਹੁਣ ਕਿੰਨਵਾਂ ਸੂਆ ਬਾਈ ਸੂਣਾ ਇਹਨੇ?
ਤੀਜਾ ਸੂਆ ਬਾਈ।
ਠੀਕ ਆ, ਤੀਜਾ ਸੂਆ ਸੂਣਾ।
ਤੀਜਾ ਸੂਆ ਸੂਆ।
ਠੀਕ ਆ। ਤੇ ਦੁੱਧ ਕਿੰਨਾ ਕੁ ਪਾਉਂਦੀ ਹੈ ਬਾਈ?
ਦੁੱਧ ਬਾਈ 16 ਕਿਲੋ ਦੀ ਗਾਰੰਟੀ ਆ।
16 ਕਿਲੋ ਦੀ ਗਾਰੰਟੀ।
ਹਾਂ, ਚੋ ਕੇ ਲੈ ਜੇ ਆਪਣੇ ਘਰੋਂ ਬੰਦਾ।
ਠੀਕ ਆ, ਚੋਕਰ।
ਸਾਈ ਕਰ ਲੇ।
ਠੀਕ ਆ, ਸਾਈ ਭਾਉਂਦੀ ਕੋਈ ਕਰ ਲੇ ਤੇ ਚਵਾ ਕੇ ਦੇ ਦਿਆਂਗੇ।
ਹਾਂ, ਚਵਾ ਕੇ ਦੇ ਦਾਂਗੇ 16 ਕਿਲੋ।
ਠੀਕ ਆ। ਦਿਨ ਕਿੰਨੇ ਲੈ ਜੂ ਬਈ ਰਾਜੇ?
2 ਤਰੀਕ ਨੂੰ ਦਿਨ ਪੂਰੇ ਆ ਬਾਈ।
2 ਤਰੀਕ ਨੂੰ ਦਿਨ ਪੂਰੇ, ਅੱਜ 26 ਤਰੀਕ ਹੋ ਗਈ।
ਹਾਂ, 26 ਹੋ ਗਈ।
ਠੀਕ ਆ, ਲਗਭਗ 6-7 ਦਿਨ ਪਏ ਆ।
ਹਾਂ, 6-7 ਦਿਨ ਰਹਿੰਦੇ।
ਤੇ ਬਈ ਹਵਾਨੇ ਦੀ ਜੇ ਗੱਲ ਕਰੀਏ, ਟਾਈਮ ਜੇ ਤੇ ਬਣਾਉਂਦੀ ਆ ਫਿਰ?
ਟਾਈਮ ਤੇ ਬਣਾਉਂਦੀ ਆ। ਹਵਾਨਾ ਤਾਂ ਬਾਈ ਅਮਰੀਕਨਾਂ ਗਾਈਆਂ ਵਾਲਾ।
ਠੀਕ ਆ।
ਬਹੁਤ ਤਿਆਰੀ ਕਰਦੀ ਆ।
ਠੀਕ ਆ। ਤੇ ਸੀਮਨ ਦੀ ਗੱਲ ਕਰੀਏ ਬਈ, ਕੋਈ ਸੀਮਨ ਦਾ ਪਤਾ ਹੋਵੇ ਵੀ?
ਸੀਵਨ ਬਾਈ ਡਾਕਟਰ ਆ ਬੀਲੇ ਵਾਲੇ ਦਾ ਜੇਪੀ, ਉਹਨੂੰ ਪੁੱਛ ਕੇ ਦੱਸ ਦਿਆਂਗੇ, ਆਪਣੇ ਯਾਦ ਨਹੀਂ ਗਾ।
ਠੀਕ ਆ। ਠੀਕ ਆ, ਐਂ ਪਤਾ ਹੋਵੇ ਵੀ ਲੱਗਿਆ ਨੀਲੀ ਰਾਵੀ ਦਾ ਜੀ।
ਨੀਲੀ ਰਾਵੀ ਦਾ, ਉਹ ਅੱਗੇ ਕੱਟਾ ਨੀਲੀ ਰਾਵੀ ਦਾ ਪਿਛਲੀ ਵਾਰ ਲਵਾਇਆ ਸੀ।
ਠੀਕ ਠੀਕ ਆ। ਲਓ ਵੀ ਢਾਂਚਾ ਤੁਹਾਨੂੰ ਵਿਖਾ ਦਿੰਨੇ ਆ, ਕੱਦ ਕਾਠ ਨੂੰ ਸੋਹਣੀ ਆ, ਢਾਂਚਾ ਨੀਲੀ ਰਾਵੀ ਵਾਲਾ। ਮੱਥੇ ਦੇ ਵਿੱਚ ਜੇ ਗੱਲ ਕਰੀਏ ਨਾ, ਛੋਟਾ ਜਿਹਾ ਫੁੱਲ ਹੈਗਾ, ਸਿੰਗ ਜੇ ਗੱਲ ਕਰੀਏ ਕੁੰਡਾ ਹੀ ਆ। ਤੇ ਥਣਾਂ ਦਾ ਸਾਈਜ਼ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾਉਣੇ ਆ। ਕੋਈ ਨਹੀਂ ਬਈ, ਇੱਕ ਵਾਰੀ ਖੜੀ ਰਹਿਣ ਦੇ ਇੱਥੇ ਹੀ, ਵੇਖ ਸਕਦੇ ਆ। ਹਵਾਨਾ ਬਾਈਆਂ ਦਾ ਵੀ ਮੌਕੇ ਤੇ ਬਣਾਉਂਦੀ ਆ ਇਹ, ਤੇ 6 ਦਿਨ ਬਾਈਆਂ ਦਾ ਸੂਣ ਚ ਬਾਕੀ ਆ। ਬਾਕੀ ਹੋ ਸਕਦਾ ਕੋਈ 2-4 ਦਿਨ ਵੱਧ ਘੱਟ ਹੋ ਜਾਂਦੇ ਕਈ ਸੂਣ ਚ। ਤੇ ਮਗਰਲੇ ਪੈਰ ਦੋਵੇਂ ਚਿੱਟੇ ਆ। ਕਰਦੇ ਬਈ ਇਧਰਲੇ ਪਾਸੇ ਨੂੰ। ਲਓ ਵੀ ਪੂਛ ਤਕਰੀਬਨ ਥੱਲੋਂ 1.5 ਫੁੱਟ ਵਾਂਗੂ ਚਿੱਟੀ ਆ। ਹਵਾਨਾ ਦੋਸਤੋ ਮਗਰੋਂ ਤੁਸੀਂ ਵੇਖੋਗੇ ਨਾ ਵੀ ਬਹੁਤ ਢਿੱਲਾ ਪਿਆ, ਤੁਰੀ ਜਾਂਦੀ ਤਾਂ ਤੁਹਾਨੂੰ ਅਨੁਮਾਨ ਕਰਾ ਦੇਣਾ। ਬਾਕੀ ਦੂਜੇ ਪਾਸੇ ਤੋਂ ਵੀ ਤੁਹਾਨੂੰ ਥਣਾਂ ਦਾ ਸਾਈਜ਼ ਵਿਖਾਉਣੇ ਆ, ਸੇਮ ਸਾਈਜ਼ ਆ। ਕੋਈ ਦੋਸਤੋ ਥਣ ਜੇ ਗੱਲ ਕਰੀਏ ਨਾ ਵੱਡਾ ਛੋਟਾ ਨਹੀਂ, ਚਾਰੇ ਥਣ ਇੱਕੋ ਜਿਹੇ ਆ। ਬਹੁਤ ਸੋਹਣਾ ਥਣ ਲੱਗਿਆ ਤੇ ਢਿੱਲ ਪਈ ਆ ਹਵਾਨੇ 'ਚ ਬਹੁਤ ਜ਼ਿਆਦੇ। ਤੇ ਨਾੜਾਂ ਉੱਤੇ ਸਰੀਰ ਦੇ ਜੇ ਗੱਲ ਕਰੀਏ ਨਾ, ਦੇਖੋਗੇ ਤੁਹਾਨੂੰ ਐਂ ਦਿਸ ਜਾਣਗੀਆਂ। ਤੇ ਦੁੱਧ ਬਾਈਆਂ ਦਾ 16 ਲੀਟਰ ਇੱਥੇ ਤੁਸੀਂ ਚੋ ਕੇ ਲੈ ਜਾਓ, ਭਾਵੇਂ ਕੋਈ ਅੱਜ ਸਾਈ ਕਰ ਲੇ। ਲੈ ਵੀ ਰਾਜੇ, ਇੱਕ ਵਾਰੀ ਨਾ ਇਹਦਾ ਗੇੜਾ ਕਢਵਾ ਦੀ। ਬਾਕੀ ਦੋਸਤੋ ਨੀਲੀ ਰਾਵੀ ਦੇ ਬੱਚੇ ਸੋਹਣੇ ਪਾ ਦਿੰਦੀ ਹੈ। ਤੁਹਾਨੂੰ ਇਹਦਾ ਮਗਰਲੇ ਸੂਏ ਦਾ ਕੱਟਾ ਵਿਖਾਵਾਂਗੇ, ਬਾਈ ਦੇ ਘਰੇ ਹੀ ਆ, ਦੇਖ ਸਕਦੇ ਆ। ਹਵਾਨਾ ਦੋਸਤੋ ਢਿੱਲਾ ਪਿਆ, ਸੋਹਣੀ ਮੱਝ ਆ ਦੋਸਤੋ, ਢਾਂਚਾ ਬਹੁਤ ਵੱਡਾ, ਰਾਜੀ ਪਲੀ ਚੰਗੀ ਆ।
ਸਿੰਗ ਕੁੰਡਾ ਹੀ ਆ, ਥੋੜਾ ਜਿਹਾ ਖੁੱਲਾ ਜ਼ਰੂਰ ਆ ਭਾਵਾਂ ਦੀ। ਦੋਸਤੋ, ਮਗਰਲੇ ਪਾਸੇ ਤੋਂ ਤੁਹਾਨੂੰ ਦੁਬਾਰੇ ਹਵਾਨਾ ਵਿਖਾਉਣੇ ਆ। ਤੁਰੀ ਜਾਂਦੀ ਤੇ ਥੋੜਾ ਜਿਹਾ ਘੱਟ ਦਿਸਿਆ, ਦੇਖ ਸਕਦੇ ਆ। ਹਜੇ ਅਨੁਮਾਨ ਆ ਵੀ ਢਿੱਲਾ ਪਿਆ ਹੋਣਾ ਹਵਾਨਾ, ਵੀ 5-7 ਦਿਨ ਇਹਨੇ ਸੂਣ ਚ ਲੈ ਜਾਣੇ ਆ। ਆਹ ਕੱਟਾ ਵੀ ਉਰਲੇ ਪਾਸੇ ਖੜਾ ਜਿਹੜਾ?
ਹਾਂ, ਨੀਲੀ ਰਾਵੀ ਵਾਲਾ ਬਾਈ।
ਠੀਕ ਆ। ਇਹਦਾ ਕੋਈ ਪਤਾ ਹੈ ਵੀ ਕਿਹੜੇ ਸੀਮਨ ਦਾ?
ਬਾਈ, ਡਾਕਟਰ ਨੂੰ ਹੀ ਪਤਾ ਯਾਰ, ਉਹ ਤੋਂ ਪੁੱਛ ਕੇ ਦੱਸ ਦਿਆਂਗੇ ਆਪਾਂ।
ਠੀਕ ਆ। ਲਓ ਵੀ ਆਹ ਢਾਂਚੇ ਦਾ ਜੇ ਗੱਲ ਕਰੀਏ ਨਾ, ਫੇਸ ਸਾਰਾ ਹੀ ਤਕਰੀਬਨ ਚਿੱਟੇ ਵਾਂਗੂ ਆ, ਮੱਥੇ 'ਚ ਬੱਲ ਬੁੱਲ, ਚਾਰੇ ਪੈਰ, ਪੂਛ 'ਚ ਤੇ ਲੱਗਿਆ ਬਾਈਆਂ ਦਾ ਐਤਕੀਂ ਵੀ ਨੀਲੀ ਰਾਵੀ ਦਾ ਹੀ ਆ। ਤੇ ਰੇਟ ਦੀ ਗੱਲ ਕਰੀਏ ਤਾਂ ਬਾਈ ਰਾਜੇ, ਇਹਦਾ ਰੇਟ ਕੀ ਕਰ ਦਿਆਂਗੇ? ਦੱਸੀ ਲੈਣ ਦੇਣ ਵਾਲਾ ਹੀ, ਇਹ ਨਾ ਹੋਵੇ ਕੋਈ ਵੀਰ ਡਰਦਾ ਫੋਨ ਹੀ ਨਾ ਲਾਵੇ, ਅਗਲਾ ਕਹੇ ਰੇਟ ਹੀ ਜ਼ਿਆਦਾ ਮੰਗ ਲਿਆ।
1.25 ਬਾਈ।
1.25?
ਹਾਂ।
ਠੀਕ ਆ। ਤੇ ਲੈਣ ਦੇਣ ਜੇ ਵਾਲਾ ਮਾੜਾ ਮੋਟਾ ਕੋਈ ਮਾਨਤਾਨ ਕਰ ਦਿਆਂਗੇ।
ਮਾਨਤਾਨ ਕਰ ਦਿਆਂਗੇ। ਕਰ ਦਿਆਂਗੇ ਮਾਨਤਾਨ।
ਠੀਕ ਆ। ਲਓ ਵੀ ਮਾਨਤਾਨ ਬਾਈਆਂ ਦਾ ਕਰ ਦਿਆਂਗੇ, ਖੁੱਲਾ ਮਾਨਤਾਨ ਹੋ ਜਾਊਗਾ ਜੇ ਇੱਥੇ ਆਉਂਗੇ, ਕਿਉਂਕਿ ਵੈਸੇ ਬਾਈ ਵਪਾਰ ਦਾ ਕੰਮ ਵੀ ਕਰਦਾ ਤੇ ਇਹ ਮੱਝ ਵੈਸੇ ਘਰ ਦੀ ਹੈ, ਤੁਹਾਨੂੰ ਦੱਸਤੀ ਅਸਲੀਅਤ ਗੱਲ। ਕੋਈ ਬਾਈਆਂ ਦਾ ਆਪਾਂ ਝੂਠ ਮਾਰ ਕੇ ਨਹੀਂ ਦੇਣੀ। ਕੋਈ ਵੀ ਬੰਦਾ ਆਉਂਦਾ, ਇਹ ਨਾ ਕਹੇ ਵੀ ਵਪਾਰ ਲਾਈਨ ਚ ਆਈ ਹੋਊਗੀ। ਵਪਾਰ ਲਾਈਨ ਦਾ ਕੰਮ ਕਰਦਾ ਹੈਗਾ ਤੇ ਪਰ ਇਹ ਘਰ ਦੀ ਹੈ ਮੱਝ।
ਉਹ ਗਾਈਆਂ ਲੈਨੇ ਆ।
ਠੀਕ ਆ। ਵਪਾਰ ਆਪਾਂ ਗਾਈਆਂ ਦਾ ਕਰਦੇ ਆ। ਠੀਕ ਆ। ਉਹ ਗਾਂ ਸੇਲ ਕਰਨੀ ਹੈ ਕਿ ਵੈਸੇ ਹੀ?
ਨਹੀਂ, ਹਜੇ ਨਹੀਂ ਬਾਈ।
ਠੀਕ ਆ, ਹਜੇ ਨਹੀਂ ਕਰਨੀ।
ਹਜੇ ਠਹਿਰ ਕੇ ਕਰਾਂਗੇ।
ਠੀਕ ਆ। ਲਓ ਵੀ ਉਹ ਗਾਂ ਆਈ ਹੋਈ ਆ ਬਾਈ ਕੋਲੇ, ਠਹਿਰ ਕੇ ਸੇਲ ਕਰ ਦਿਆਂਗੇ ਬਾਈਆਂ ਦਾ, ਹਜੇ ਥੋੜੀ ਕੋਈ ਮਜਬੂਰੀ ਆ। ਤੇ ਬਾਈ ਰੇਟ ਇਹਦਾ 1.25 ਆ, ਮਾਨਤਾਨ ਖੁੱਲਾ ਕਰਦੇ ਹਨਾ?
ਹਾਂ ਬਾਈ।
ਠੀਕ ਆ। ਲਓ ਵੀ ਜਿਹੜੇ ਵੀਰ ਦੇ ਪਸੰਦ ਹੋਏ ਤਾਂ ਪਿੰਡ ਹੈਗਾ ਬਾਈ ਦਾ ਮਹਿਮੂਆਣਾ, ਜ਼ਿਲ੍ਹਾ ਹੈਗਾ ਫਰੀਦਕੋਟ ਤੇ ਨੇੜੇ ਸਾਦਕ ਰਹਿ ਜਾਂਦਾ। ਸਾਦਕ ਤੋਂ ਫਰੀਦਕੋਟ ਰੋਡ ਆ ਇਹ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।